ਲੈ ਦੱਸ, ਸਾਰਾ ਦਿਨ ਆਏ ਮੈਂ ਤਾਂ ਜਿਵੇਂ ਕੋਈ ਬਗਾਨੀ ਹੁੰਨੀ ਐ ਬੈਠੀ ਰਹਿਣੀ ਆ। ਆ ਕੇ ਕਦੇ ਨਹੀਂ ਕਿਸੇ ਨੇ ਪੁੱਛਿਆ ਵੀ ਮਾਂ ਤੂੰ ਠੀਕ ਐ, ਤੈਨੂੰ ਕੋਈ ਦਵਾਈ ਬੂਟੀ ਦੀ ਲੋੜ ਐ ਕਿ ਨਾ। ਨਾ ਬੈਠੀ ਬਸ ਕੰਧਾਂ ਨਾਲ ਗੱਲਾਂ ਕਰੀ ਜਾ। ਕੁੜੀ ਦਾ ਵੀ ਸਰੇ ਹੀ ਪਿਆ, ਉਹਨੂੰ ਵੀ ਐ ਨਹੀਂ ਵੀ ਮੇਰੀ ਮਾਂ ਨਾਲ ਹੀ ਫੋਨ ਤੇ ਦੋ ਗੱਲਾਂ ਕਰ ਲਾਂ, ਉਹਦਾ ਹਾਲ ਚਾਲ ਪੁੱਛ ਲਾਂ। ਲੈ ਹੁਣ ਖਾਨੀ ਕੀ ਕਰਦੀ ਤੁਰੀ ਫਿਰਦੀ ਐ। ਕੁੜੇ ਮਨਦੀਪ, ਮੇਰੀ ਗੱਲ ਸੁਣ ਲਾ। ਲੈ ਐਂ ਫਿਰਦੀ ਐ ਜਿਵੇਂ ਇਹਨੂੰ ਸੁ- ਬੋਲੀ ਹੁੰਦੀ ਐ ਜੈ ਵੱਡੀ ਦੀ, ਜਾਣ ਕੇ ਨਹੀਂ ਗੱਲ ਸੁਣਦੀ ਮੇਰੀ। ਮਨਦੀਪ,
Take action.
ਕੁੜੇ ਮਨਦੀਪ, ਸੁਣ ਲੈ ਮੇਰੀ ਗੱਲ।
ਇਹ ਉਦੋਂ ਆ ਟਿਕਦੀ ਨੀ ਗੀ, ਮੈਨੂੰ ਭੋਰਾ ਕੰਮ ਨਹੀਂ ਕਰਨ ਦਿੰਦੀ। ਹਾਂ ਦੱਸ ਮਾਂ, ਕੀ ਗੱਲ ਆ?
ਕੁੜੇ ਐਂ ਕਾਹਤੋਂ ਰੁੱਖਾ ਬੋਲਦੀ ਐ ਧੀਏ? ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਮੈਂ ਕਿਹਾ ਬਾਹਲੇ ਦਿਨ ਹੋ ਗਏ ਜੀਤਾ ਨਾਲ ਗੱਲ ਹੀ ਨਹੀਂ ਹੋਈ, ਧੀ ਬਣ ਕੇ ਉਹਦੇ ਨਾਲ ਗੱਲ ਕਰਾ ਦੇ, ਫੋਨ ਲਾ ਕੇ ਦੇ ਦੇ ਮੈਨੂੰ।
ਨਾ ਤੂੰ ਆਪ ਤਾਂ ਕੰਮ ਕਰਦਾ ਨਹੀਂ, ਤੂੰ ਮੈਨੂੰ ਵੀ ਨਹੀਂ ਭੋਰਾ ਕਰਨ ਦਿੰਦੀ। ਬੈਠੀ ਨੂੰ ਤੈਨੂੰ ਤਾਂ ਬਸ ਇਹੀ ਆ, ਜੀਤਾਂ ਜੀਤਾਂ ਜੀਤਾਂ।
ਲੈ ਹੁਣ ਮਾਵਾਂ ਨੂੰ ਤਾਂ ਹੁੰਦਾ ਹੀ ਐ, ਧੀਆਂ ਨਾਲ ਤਾਂ ਗੱਲਾਂ ਕਰਨੀਆਂ ਹੀ ਹੁੰਦੀਆਂ ਨੇ।
ਜੇ ਮੈਂ ਉਹਨੂੰ ਫੋਨ ਲਾਉਣੀ ਆ, ਉਹ ਕਹਿੰਦੀ ਮੈਂ ਬੀਜੀ ਆ, ਮੈਂ ਕੰਮ ਕਰਦੀ ਆ, ਤੇ ਉਧਰ ਹੁਣ ਤੂੰ ਕਹੀ ਜਾਨੀ ਆ ਕੰਮ ਮੇਰੇ ਗੱਲ ਕਰਾ ਗੱਲ ਕਰਾ।
ਮੇਰੀ ਗੱਲ ਸੁਣ, ਤੂੰ ਨਹੀਂ ਆਪਦੀ ਮਾਂ ਨਾਲ ਫੋਨ ਤੇ ਗੱਲਾਂ ਕਰਦੀ? ਰੋਜ਼ ਹੀ ਕਰਦੀ ਐ ਨਾ ਗੱਲਾਂ, ਫਿਰ ਮੇਰੀ ਵੀ ਧੀ ਉਹੀ ਜੀ ਐ।
ਮੈਂ ਸੋਡੇ ਵਾਂਗੂ ਨਹੀਂ ਕਰਦੀ ਵੀ ਹਾਂ ਰੋਟੀ ਖਾ ਲਈ, ਤੂੰ ਇਹ ਉੱਠ ਖੜੀ, ਤੂੰ ਸੌਂ ਗਈ। ਮੈਂ ਤਾਂ ਵੀਹਾਂ ਦਿਨਾਂ ਬਾਅਦ ਗੱਲ ਕਰਦੀ ਆ, ਕਿਤੇ ਵੀਹਾਂ ਦਿਨਾਂ ਬਾਅਦ।
ਲੈ ਹਾਂ ਮੈਨੂੰ ਪਤਾ ਹੀ ਹੈ, ਰੋਜ਼ ਤਾਂ ਅਹ ਤੂੰ ਤਾਂ ਮ- ਮੁੜ ਕੇ ਕੰਮ ਨੂੰ ਫੇਰ ਹੱਥ ਪਾਉਣੀ ਆ, ਸਾਰਿਆਂ ਤੋਂ ਪਹਿਲਾਂ ਮਾਂ ਨਾਲ ਗੱਲਾਂ ਹੁੰਦੀਆਂ, ਮੈਨੂੰ ਕਾਮਲੀ ਬਣਾਉਣੀ ਆ, ਮੈਨੂੰ ਕਿਹੜਾ ਪਤਾ ਨਹੀਂ।
ਆ ਤੇਰੇ ਵਹਿਮ ਆ, ਤੇਰੇ ਵਹਿਮ ਆ ਇਹ।
ਹਾਂ ਮੈਨੂੰ ਕਿਹੜਾ ਪਤਾ ਨਹੀਂ। ਫਿਰ ਮੇਰੀ ਗੱਲ ਸੁਣ, ਜੇ ਮੇਰੀ ਧੀ ਨਾਲ ਗੱਲ ਕਰਾ ਦੇਂਗੀ ਤੈਨੂੰ ਕੀ ਹੋ ਜੂ ਪੁੱਤ? ਕਰਾ ਦੇ ਗੱਲ।
ਉਹ ਗੱਲ ਤਾਂ ਮੈਂ ਕਰਾ ਦਿਆਂ, ਉਹ ਕਹਿੰਦੀ ਸੀਗੀ ਮੈਂ ਆਪੇ ਕਰ ਲੂੰ।
ਲੈ ਊਈਂ ਝੂਠ ਬੋਲੀ ਜਾਂਦੀ, ਫਿਰ ਤੂੰ ਮੈਨੂੰ ਫੋਨ ਲਾ ਕੇ ਦੇ ਦੇ, ਮੈਂ ਆਪੇ ਕਰ ਲੈਨੀ ਆ ਗੱਲ।
ਕੋਈ ਨਹੀਂ, ਮੈਂ ਲਾ ਦੂੰਗੀ ਫੇਰ ਤੈਨੂੰ, ਮੇਰੇ ਕੋਲ ਹੁਣ ਟਾਈਮ ਨਹੀਂ, ਮੈਂ ਕੰਮ ਕਰਨੇ ਆ ਬਥੇਰੇ।
ਮੈਂ ਕੰਮ ਨੂੰ
ਤੈਨੂੰ ਤਾਂ ਐਂ ਵੀ ਨਹੀਂ, ਮੈਂ ਮੰਜੇ ਤੇ ਚੜੀ ਬੈਠੀ ਰਹਿੰਦੀ ਆ ਸਾਰੀ ਦਿਹਾੜੀ ਵੀ ਮੈਂ ਭੋਰਾ ਕੰਮ ਕਰ ਲਾਂ, ਕੋਈ ਦਾਲ ਪਾਣੀ ਦਾ ਹੀ ਚ- ਚੀਰ ਕੇ ਹੀ ਰੱਖ ਦਿਆਂ ਮੈਂ।
ਮੇਰੀ ਗੱਲ ਸੁਣ ਲੈ, ਸਾਰੀ ਉਮਰ ਨਾ ਕੰਮ ਮੈਂ ਹੀ ਕੀਤੇ ਐ, ਹੁਣ ਤੱਕ ਮੇਰੀ ਕੰਮਾਂ ਕਰਦੀ ਦੀ ਉਮਰ ਲੰਘੀ ਐ। ਹੁਣ ਜੇ ਮਾੜਾ ਜਿਹਾ ਮੇਰਾ ਸੁੱਖ ਲੈਣ ਦਾ ਟਾਈਮ ਆਇਆ ਹੈਗਾ, ਹੁਣ ਤੂੰ ਮੈਨੂੰ ਆਹ ਸੁਣਾਉਣੀ ਆ। ਨਾਲੇ ਭਾਈ ਮੇਰਾ ਚਿੱਤ ਲੋਟ ਨਹੀਂ ਹੈਗਾ, ਮੈਨੂੰ ਤਾਂ ਰਾਤ ਦਾ ਪਤਾ ਕਿੰਨਾ ਪੰਜ ਭੱਠ ਬੁਖਾਰ ਚੜਿਆ ਹੋਇਆ। ਕਿਸੇ ਨੇ ਐਂ ਤਾਂ ਪੁੱਛਿਆ ਨਹੀਂ ਵੀ ਮਾਂ ਤੂੰ ਕਿਵੇਂ ਐ, ਸਾਰੀ ਰਾਤ ਹੁੰਗਰਾਂ ਮਾਰੀ ਗਈ ਐ, ਕੋਈ ਦਵਾਈ ਬੂਟੀ ਦੇ ਦਈਏ। ਹੁਣ ਆ ਕੇ ਛੇਤੀ ਕੰਮ ਕੰਮ ਕਰਾ ਦੇ। ਲੈ ਦੱਸ।
ਤੈਨੂੰ ਕੁਛ ਨਹੀਂ ਹੋਇਆਗਾ, ਬਸ ਤੈਨੂੰ ਤਾਂ ਉਹੀ ਤਈਆ ਚੜਿਆ ਰਹਿੰਦਾ।
ਆਹੋ ਭਾਈ ਮੈਨੂੰ ਤਾਂ ਕੁਛ ਨਹੀਂ ਹੋਇਆ, ਜੇ ਮੇਰੀ ਥਾਂ ਤੇ ਤੇਰੀ ਆਪਦੀ ਮਾਂ ਹੁੰਦੀ ਨਾ, ਫੇਰ ਤਾਂ ਬਥੇਰਾ ਹਸਪਤਾਲਾਂ 'ਚ ਲੈ ਕੇ ਤੁਰ ਪੈਂਦੀ। ਹੁਣ ਮੈਂ ਬਗਾਨੀ ਮਾਂ ਐ, ਤੇਰੀ ਕੁਛ ਲੱਗਦੀ ਨਹੀਂ, ਹੁਣ ਕਾਹਨੂੰ ਮੇਰੇ ਤੇ ਕਿਸ ਦਾ ਢਿੱਡ ਮੱਚਦਾ।
ਤੇ ਮੈਥੋਂ ਨਹੀਂ ਤੇਰੇ ਨਾਲ ਜੀਦੀ ਦਾ, ਮੈਨੂੰ ਕੰਮ ਕਰ ਲੈਣ ਦੇ।
ਹਾਂ ਕਰ ਲਾ ਕੰਮ, ਸਾਰਾ ਦਿਨ ਕੰਮ ਹੀ ਨਹੀਂ ਲੋਟ ਆਉਂਦੇ ਹੈਗੇ ਇਹਨਾਂ ਦੇ, ਪਤਾ ਨਹੀਂ ਇਹੋ ਜਿਹੇ ਕੀ ਪਹਾੜੋਂ ਪੱਥਰ ਢੋਂਦੀ ਐ, ਦੁਨੀਆ ਹੀ ਕੰਮ ਕਰਦੀ ਐ। ਕੰਮ ਕਰ ਲਾਂ, ਕੰਮ ਕਰ ਲਾਂ।
ਲੈ ਫੌਜੀ ਸਾਹਿਬ ਨੂੰ ਵੀ ਨਾ ਫੋਨ ਲਾ ਕੇ ਦੱਸ ਹੀ ਦੇਵਾਂ ਉਹਦੀ ਮਾਂ ਜਿਹੜੀ ਆ ਨਾ ਕੀ ਕੀ ਕਰਤੂਤਾਂ ਕਰਦੀ ਫਿਰਦੀ ਆ। ਲਾਉਣੀ ਆ ਨਾ ਫੋਨ।
ਲੈ, ਪਤਾ ਨਹੀਂ ਕਿਤੇ ਬੀਜੀ ਨਾ ਹੋਣ, ਚੱਕ ਹੀ ਲੈਣ, ਮੈਂ ਤਾਂ ਕਹਿੰਦੀ ਆ ਫੋਨ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ, ਕਿਵੇਂ ਹੋ, ਠੀਕ ਹੋ? ਹਾਂ ਹਾਂ, ਬਸ ਮੈਂ ਵੀ ਆ ਕੰਮ ਜਿਹਾ ਕਰਕੇ ਹਟੀ ਸੀਗੀ। ਸਾਰੀ ਦਿਹਾੜੀ ਕੰਮ ਹੀ ਨਹੀਂ ਮੁੱਕਦਾ ਮੇਰਾ ਤਾਂ। ਲੈ ਮੰਮੀ ਕਿੱਥੇ ਕਰਾਉਂਦੇ ਆ ਮੇਰੇ ਨਾਲ, ਉਹ ਤਾਂ ਕੌਲੀ ਚੱਕ ਕੇ ਇੱਥੋਂ ਇੱਥੇ ਨਹੀਂ ਕਰਾਉਂਦੇ। ਉਹ ਤਾਂ ਭੁੱਲ ਜਾਓ ਤੁਸੀਂ, ਉਹ ਤਾਂ ਸਾਰੀ ਦਿਹਾੜੀ ਆਪਦੀ ਕੁੜੀ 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 ਨੂੰ ਫੋਨ ਲਾ ਦੇ, ਕੁੜੀ ਨੂੰ ਫੋਨ ਲਾ ਦੇ, ਕਿਤੇ ਸਿਰ ਬੰਨ੍ਹ ਕੇ ਪੈ ਜਾਂਦੀ ਆ, ਕਿਤੇ ਕਹਿੰਦੀ ਆ ਮੈਨੂੰ ਬੁਖਾਰ ਚੜ ਗਿਆ, ਬਸ ਇਹੀ ਕੰਮ ਆ ਉਹਦੇ ਕੋਲੇ ਤਾਂ। ਤਪਾ ਮਾਰਿਆ ਮੈਨੂੰ ਤਾਂ। ਲੈ ਅੱਜ ਅੱਜ ਦੀ ਗੱਲ ਸੁਣ ਲਓ ਮੇਰੀ। ਹਾਂ ਹਾਂ, ਬਹੁਤ ਬੁਰਾ ਹਾਲ ਕੀਤਾ ਹੋਇਆ ਮੇਰਾ ਮੰਮੀ ਨੇ। ਅੱਜ ਲੈ ਮੈਂ ਰੋਟੀ ਫੜਾਉਣ ਗਈ ਸੀ, ਕਹਿੰਦੀ ਨੂਨ ਘੱਟ ਤੇ ਮੇਰੇ ਥੱਪੜ ਮਾਰਨ ਆਈ। ਇਹੀ ਤਾਂ ਫਿਰ ਮਾਤਾ ਦੀਆਂ ਗੱਲਾਂ ਨਹੀਂ ਸਮਝ ਆਉਂਦੀਆਂ। ਨਾਲੇ ਮੈਂ ਸਾਰਾ ਦਿਨ ਕਿਤੇ ਰੋਟੀ ਫੜਾ, ਕਿਤੇ ਚਾਹ ਫੜਾ, ਮੈਂ ਤਾਂ ਬਹੁਤ ਦੁਖੀ ਆ। ਮੈਨੂੰ ਵੀ ਇੱਥੇ ਹੀ ਲੈ ਜਾਂਦੇ ਤੇ ਚੰਗੀ ਗੱਲ ਸੀ। ਉਹ ਤਾਂ ਮੈਨੂੰ ਵੀ ਪਤਾ ਹੁਣ ਤੁਸੀਂ ਨਹੀਂ ਲਿਜਾ ਸਕਦੇ, ਪਰ ਮੈਂ ਇਹਦਾ ਕੀ ਕਰਾਂ ਜਿਹੜੀ ਮੈਨੂੰ ਸਾਰਾ ਦਿਨ ਤਪਾਈ ਜਾਂਦੀ ਆ, ਸਾਰਾ ਦਿਨ ਤਪਾਈ ਜਾਂਦੀ ਆ। ਸੱਚੀ ਮੈਂ ਤਾਂ ਬਹੁਤ ਦੁਖੀ ਆ। ਚੱਲ ਤੁਸੀਂ ਆਪਦਾ ਧਿਆਨ ਰੱਖਿਆ ਕਰੋ। ਹਾਂ ਇਹ ਤਾਂ ਹੈਗਾ, ਚੱਲ ਮੇਰੇ ਨਾਲ ਤਾਂ ਐਂ ਹੋਣੀ ਆ, ਮੈਨੂੰ ਪਤਾ ਮੈਨੂੰ। ਹਾਂ ਮੈਨੂੰ ਤਾਂ ਬਸ ਇਹ ਭੁਗਤਣੀਆਂ ਹੀ ਪੈਣੀਆਂ ਜਿਹੜੀਆਂ ਮੇਰੇ ਲਿਖੀਆਂ ਲੇਖ ਦੇ ਵਿੱਚ, ਬਸ ਮੇਰੀ ਕਿਸਮਤ 'ਚ ਇਹੀ ਆ। ਚੱਲ ਠੀਕ ਆ ਬਸ। ਹਾਂ ਤੁਸੀਂ ਆਪਦਾ ਖਾਣ ਪੀਣ ਦਾ ਧਿਆਨ ਰੱਖਿਆ ਕਰੋ, ਫੋਨ ਫਾਨ ਕਰ ਲਿਆ ਕਰੋ। ਹੂੰ ਚਲੋ ਠੀਕ ਆ। ਦੱਸ ਇਹ ਵੀ ਕੀ ਕਰਨ, ਇੱਕ ਉੱਥੋਂ ਦੇ ਕੰਮ ਫਿਕਰ ਇਹਨਾਂ ਨੂੰ, ਇੱਕ ਘਰ ਦਾ ਫਿਕਰ ਇਹਨਾਂ ਨੂੰ ਵੀ, ਕਿੰਨਾ ਕੁ ਮੈਂ ਤੰਗ ਕਰੀ ਜਾਵਾਂ। ਹਾਏ ਹਾਏ ਕਿੰਨੀ।
ਨੀ ਲੈ ਕੁੜੇ ਬਹੂ ਰਾਣੀ, ਮੈਂ ਤੈਨੂੰ ਉਧਰ ਭਾਲਦੀ ਫਿਰਦੀ ਆ।
ਹਾਂ ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ੍ਰੀ ਅਕਾਲ ਪੁੱਤ।
ਹਾਂ ਕਰ ਲਈਆਂ ਚੁਗਲੀਆਂ?
ਚੁਗਲੀਆਂ ਪੁੱਤ ਕਾਹਦੀਆਂ ਕਰ ਲੀਆਂ?
ਹਾਂ
ਮੈਨੂੰ ਤੂੰ ਨਾ ਦਿਸੀ, ਤੇਰੀ ਮੰਮੀ ਬੈਠੀ ਸੀ ਮੂਹਰੇ, ਮੈਂ ਉਹਦੇ ਕੋਲ ਬਹਿ ਗਈ ਦਸ ਮਿੰਟ।
ਅੱਛਾ,
ਹੋਰ ਚੁਗਲੀਆਂ ਕਾਹਦੀਆਂ ਹੁੰਦੀਆਂ ਨੇ ਪੁੱਤ? ਉਹਦਾ ਇੰਨਾ ਵਿਚਾਰੀ ਨੂੰ ਬੁਖਾਰ ਚੜਿਆ ਪਿਆਗਾ।
ਚੜਿਆ ਪਿਆ ਉਹਨੂੰ ਬੁਖਾਰ, ਸਾਰੇ ਉਹਦੇ ਨਾ ਲੱਛਣ ਆ। ਐਡੀ ਗੱਠ ਦੀ ਜੀਭ ਆ ਉਹਦੀ। ਜਿੰਨਾ ਚਿਰ ਤੂੰ ਬੈਠੀ ਆ ਚੁੱਪ ਕੀਤੀ ਆ ਨਾ, ਤੂੰ ਦੱਸ ਚੁੱਪ ਕੀਤੀ ਆ?
ਹੂੰ ਹੂੰ।
ਦੇਖ ਕਿਤੇ ਕੁਛ ਕਿਤੇ ਕੁਛ।
ਨਹੀਂ ਪੁੱਤ, ਉਹ ਤਾਂ ਫਿਰ ਫਿਰ ਦਵਾਈ ਦਵਾਈ ਤਾਂ ਉਹਨੂੰ ਪੁੱਤ ਦੇਖਦੇ ਗੌਰ ਨਾਲ ਦਵਾ ਦਿੰਦੀ, ਤੇ ਫਿਰ ਹੁਣ ਤੈਨੂੰ ਪਤਾ ਹੀ ਆ ਫਿਰ ਹੁਣ ਉਹਦਾ।
ਇਹ ਦਵਾਈ ਸਾ ਐਡਾ ਡੱਬਾ ਭਰਿਆ ਪਿਆ ਦਵਾਈ ਦਾ।
ਹੂੰ।
ਚੱਲ ਉਹ ਬ- ਦੇਖ ਲੈ ਪੁੱਤ, ਚੱਲ ਦਵਾਈ ਦਵਾਈ ਦਵਾ ਦੇ ਇੰਨੇ, ਬਸ ਠੀਕ ਹੋ ਜੂਗੀ। ਹਾਂ ਹਾਂ।
ਚੱਲ ਕੋਈ ਨੀ, ਦੇਖੂੰਗੀ।
ਹਾਂ ਹਾਂ, ਚੱਲ ਠੀਕ ਆ ਪੁੱਤ, ਫਿਰ ਕਰ ਲੈ ਕੰਮ।
ਚੰਗਾ ਚੰਗਾ।
ਚੰਗਾ ਹਾਂ।
ਲੈ ਦੱਸ, ਇਹਦੇ ਕੋਲੇ ਵੀ ਚੁਗਲੀਆਂ, ਉਹਦੇ ਕੋਲੇ ਵੀ ਚੁਗਲੀਆਂ। ਹਜੇ ਆਖੇ ਮੈਂ ਬਿਮਾਰ ਆ। ਜੇ ਖਣੀ ਠੀਕ ਹੋਵੇ ਤਾਂ ਕੀ ਕੁਛ ਕਰੇ।